ਕਹਿੰਦੀ ਨੂਰ ਇਲਾਹੀ ਕੋਈ। ਮਾਤਾ ਤ੍ਰਿਪਤਾ ਨੂੰ ਸੱਚੇ ਪਾਤਸ਼ਾਹ ਨੂੰ ਸੌਂਪ ਕੇ ਤੇ ਆਪ ਬਾਹਰ ਆਈ ਹੈ। ਤੇ ਕੋਲੇ ਜਿਹੇ ਮੂੰਹ ਨਾਲ ਆਣ ਕੇ ਕਹਿੰਦੀ, ਮਹਿਤਾ ਕਾਲੂ ਜੀ ਨੂੰ, ਮੁਬਾਰਕਾਂ ਹੋਣ, ਤੇਰੇ ਘਰ ਪੁੱਤਰ ਹੋਇਆ। ਮਹਿਤਾ ਕਾਲੂ ਜੀ ਕਹਿੰਦੇ ਨੇ, ਉਦੋਂ ਦਾ ਬੜਾ ਰੌਲਾ ਪਾਉਂਦੀ ਹੈ ਕਿ ਪੁੱਤਰ ਜੇ ਆਇਆ, ਮੈਂ ਦਾਣੇ ਲੈਣੇ ਨੇ, ਮੈਂ ਮਾਇਆ ਲੈਣੀ ਏ, ਅੱਜ ਖੁਸ਼ ਕਿਉਂ ਨਹੀਂ? ਕਹਿੰਦੀ, ਮੈਂ ਖੁਸ਼ ਬੜੀ ਹਾਂ। ਮਹਿਤਾ ਕਾਲੂ ਜੀ ਕਹਿੰਦੇ, ਫਿਰ ਮੂੰਹ ਤਾਂ ਦਿਸਦਾ ਨਹੀਂ। ਕਹਿੰਦੀ, ਕਰਾਂ ਕੀ, ਜਦੋਂ ਦਾ ਤੇਰੇ ਪੁੱਤਰ ਨੇ ਮੈਨੂੰ ਤੱਕ ਲਿਆ ਹੈ। ਕੁਝ ਨਹੀਂ ਮੈਨੂੰ ਚਾਹੀਦਾ, ਰੱਜ ਗਿਆ ਤੇਰੇ ਪੁੱਤਰ ਕੋਲੋਂ। ਕੁਝ ਨਹੀਂ ਮੈਨੂੰ ਚਾਹੀਦਾ, ਰੱਜ ਗਿਆ ਤੇਰੇ ਪੁੱਤਰ ਕੋਲੋਂ। ਕੁਝ ਨਹੀਂ ਮੈਨੂੰ ਚਾਹੀਦਾ।
ਦੌਲਤਾਂ ਕਹਿੰਦੀ, ਹੁਣ ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਕਿਉਂ? ਕਹਿੰਦੇ ਜਦੋਂ ਦਾ ਤੇਰੇ ਪੁੱਤਰ ਨੇ ਮੇਰੇ ਵੱਲ ਤੱਕਿਆ ਨਾ, ਮੇਰੀ ਰੂਹ ਰੱਜ ਗਈ, ਆਨੰਦ ਭਇਆ ਮੇਰੀ ਸਤਿਗੁਰੂ ਮੈਂ ਪਾਇਆ, ਮੈਨੂੰ ਆਨੰਦ ਆ ਗਿਆ ਤੇ ਮੈਂ ਸਤਿਗੁਰੂ ਮੈਨੂੰ ਮਿਲ ਗਿਆ, ਹੁਣ ਮੈਨੂੰ ਹੋਰ ਲੋੜ ਨਹੀਂ।
ਮਾਏ,
ਚਲੋ, ਇਹ ਤਾਂ ਬਚਪਨ ਦੀਆਂ ਖੇਡਾਂ ਆਪਾਂ ਬੜੀਆਂ ਸੁਣੀਆਂ ਨੇ। ਬਾਬਾ ਜੀ, ਸਮਾਂ ਲਾਉਣਾ ਹੋਰ? ਉਹਨੂੰ ਡਰ ਕੋਈ ਨਹੀਂ ਜਿਹਦਾ ਰੱਬ ਹੈ। ਹੁਣ ਮਹਾਰਾਜ ਬੇਪਰਵਾਹ ਨੇ ਸੱਦਾ ਦਿੱਤਾ, ਕਹਿੰਦੇ ਨਾਨਕ ਤੈਨੂੰ ਮਲਕ ਭਾਗੋ ਵੱਲੋਂ ਸੱਦਾ ਦਿੱਤਾ ਜਾਂਦਾ ਹੈ, ਮਲਕ ਭਾਗੋ ਨੇ ਬ੍ਰਹਮ ਭੋਜ ਕਰਨਾ ਹੈ ਤੇ ਤੂੰ ਆਉਣਾ ਜ਼ਰੂਰ ਹੈ। ਹੁਣ ਸੱਦਾ ਦੇ ਦਿੱਤਾ, ਮਹਾਰਾਜ ਨੇ ਪਰਵਾਹ ਨਾ ਕੀਤੀ, ਮਹਾਰਾਜ ਚਲੇ ਗਏ। ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ
ਨਾਹਿ।
ਰੱਬ ਤੋਂ ਬਿਨਾਂ ਪਰਵਾਹ ਨਹੀਂ, ਜਿਹੜੇ ਸੱਚੇ ਨੇ। ਮੇਰੇ ਵਰਗੇ ਤਾਂ ਮਾਫ ਕਰਿਆ ਜੇ, ਐਮਐਲਏ ਆ ਜੇ ਉਹਦੇ ਮਗਰ ਹੱਥ ਜੋੜੀ ਜਾਂਦੇ ਨੇ, ਆਖੋ ਸਤਿਨਾਮ ਸ੍ਰੀ ਐਮਐਲਏ ਜੀ ਆਏ ਨੇ, ਫਲਾਣਾ ਹੈ।
ਵਾਹਿਗੁਰੂ।
ਨਹੀਂ, ਜਿੱਦਣ ਬੇਪਰਵਾਹ ਹੋ ਜਾਏਗਾ, ਜਿੱਦਣ ਕਹੇਗਾ ਮੈਨੂੰ ਕਲਗੀਆਂ ਵਾਲੇ ਪਾਤਸ਼ਾਹ ਤੋਂ ਉੱਪਰ ਕੋਈ ਨਹੀਂ, ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਐਮਐਲਏ ਆਇਆ ਹੈ, ਤੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਤਵੱਜੋ ਦੇਵੇਂ, ਫਿਰ ਸਮਝੀਂ ਤੂੰ ਰੱਬ ਵੱਲ ਜਾ ਰਿਹਾ ਹੈ। ਨਹੀਂ ਤੇ ਤੇਰੇ ਮਨ 'ਚ ਜੇ ਕਾਣ ਏ, ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਚਲੀ ਗਲੀ ਮੋਰਿ ਆਓ। ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਜੇ ਕਾਣ ਏ, ਫਿਰ ਨਹੀਂ ਗੱਲ।
ਕਾਣ ਨਾ ਕੀਜੈ।
ਹੁਣ ਗੁਰੂ ਨਾਨਕ ਪਾਤਸ਼ਾਹ ਨੇ ਪਰਵਾਹ ਨਾ ਕੀਤੀ ਤੇ ਸੱਚੇ ਪਾਤਸ਼ਾਹ ਚੱਲ ਪਏ ਆਪਣੇ ਭਗਤੀ ਵਾਲੇ ਪਾਸੇ। ਬ੍ਰਹਮ ਭੋਜ ਹੋਇਆ, ਬੜੀ ਦੁਨੀਆ ਨੇ ਲੰਗਰ ਛਕਿਆ, ਬ੍ਰਹਮ ਭੋਜ ਛਕਿਆ, ਖੀਰ ਪੂੜੇ ਛਕਦੇ ਨੇ। ਜਿਹੜਾ ਛਕ ਕੇ ਜਾਂਦਾ ਹੈ, ਉਹ ਉਸਤਤ ਕਰਦਾ ਹੈ, ਧੰਨ ਮਲਕ ਭਾਗੋ, ਧੰਨ ਮਲਕ ਭਾਗੋ। ਵੇਖੋ, ਪੰਪ ਦੇਣ ਵਾਲੇ ਬੜੇ ਬੰਦੇ ਹੁੰਦੇ ਨੇ, ਬੰਦੇ ਨੂੰ ਪੰਪ ਹੀ ਮਰਵਾਉਂਦੇ ਨੇ ਜਦੋਂ ਮਰਵਾਉਂਦੇ ਨੇ, ਇਹ ਗੱਲ ਯਾਦ ਰੱਖਿਓ। ਬਸ ਬੰਦੇ ਨੂੰ ਸੋਭਾ ਕਰੀ ਜਾਓ। ਕਈ ਬੰਦੇ ਸੋਭਾ ਦੇ ਭੁੱਖੇ ਹੁੰਦੇ ਨੇ, ਮੇਰੇ ਵਰਗੇ ਵੀ, ਸੋਭਾ ਹੋਈ ਜਾਏ ਬਸ। ਜੇ ਮਾੜੀ ਜਿਹੀ ਗੱਲ ਦੂਜੀ ਤਰ੍ਹਾਂ ਕਹਿ ਦੋ ਤੇ ਬੰਦੇ ਟੱਪਣ ਲੱਗ ਜਾਂਦੇ। ਹੁਣ ਗੱਲ ਏਦਾਂ ਹੀ ਹੋਣੀ ਏ, ਜਦੋਂ ਸਾਰਿਆਂ ਨੇ ਖੀਰ ਪੂੜੇ ਛਕ ਲਏ, ਏਦਾਂ ਕਰਕੇ ਪੋਥੀ ਏ, ਉਹਦਾ ਰਾਈਟਰ ਏ ਰਾਮ, ਮੈਂ ਰਾਈਟਰ ਦਾ ਪਹਿਲਾਂ ਨਾਂ ਨਹੀਂ ਦੱਸਣਾ, ਜੇ ਦੱਸਤਾ ਫਿਰ ਆਨੰਦ ਖਰਾਬ ਹੋ ਜਾਏਗਾ। ਰਾਮਾ ਲਿਖਦਾ ਹੈ ਉਹ ਪੋਥੀ 'ਚ, ਕਹਿੰਦਾ ਮੈਂ ਛੋਟੇ ਹੁੰਦਿਆਂ ਮੈਨੂੰ ਲਗਨ ਲੱਗ ਗਈ। ਵੇਖੋ, ਕਥਾ ਬਹੁਤ ਵੱਡੀ, ਮੈਂ ਤਾਂ ਨਹੀਂ ਸੁਣਾਉਣੀ, ਸਮਾਂ ਲੱਗ ਜਾਏਗਾ, ਛੋਟੀ ਕਰਕੇ ਸੁਣਾ ਰਿਹਾ। ਤਾਂ ਸੁਣਾ ਰਿਹਾ ਕਿ ਗੁਰੂ ਸਾਹਿਬ ਅੱਜ ਵੀ ਹੈਗੇ ਨੇ, ਜਿਹੜੇ ਕਹਿੰਦੇ ਨੇ ਨਾ ਗੁਰੂ ਨੇ ਕਿਹਾ ਨਹੀਂ ਅੰਮ੍ਰਿਤ ਛਕਣ ਦੀ ਲੋੜ ਨਹੀਂ, ਉਹਨਾਂ ਵਾਸਤੇ ਆ ਸਾਖੀ ਏ। ਉਹਨਾਂ ਨੂੰ ਕਲੀਅਰ ਕਰ ਦੇਣਾ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਜ਼ਰੂਰੀ ਹੈ। ਤੇ ਕੱਲ ਆਪਾਂ ਉਹ ਜਿਹੜਾ ਰਾਮਾ ਹੈ, ਰਾਮਾ ਲਿਖਦਾ, ਕਹਿੰਦਾ ਮੈਨੂੰ ਛੋਟੇ ਹੁੰਦਿਆਂ ਬੜੀ ਚਾਹਤ ਪੈ ਗਈ ਰੱਬ ਦੇ ਨਾਂ ਦੀ। ਆਂਹਦਾ ਮੇਰੇ ਘਰ ਦੇ ਵਿਰੋਧ ਕਰਨ ਲੱਗ ਪਏ, ਮੈਂ ਘਰੋਂ ਭੱਜ ਗਿਆ। ਭੱਜ ਕੇ ਤੁਰ ਗਿਆ ਦਿੱਲੀ ਆਪਣੇ ਮਾਮੇ ਦੇ ਹੋਟਲ ਤੇ। ਮਾਮੇ ਮੇਰੇ ਦਾ ਕਹਿੰਦਾ ਹੋਟਲ ਸੀ, ਕੰਮ ਕਾਰ ਵਧੀਆ ਚੱਲਦਾ ਸੀ, ਮੈਂ ਉੱਥੇ ਪ੍ਰਸ਼ਾਦਾ ਪਾਣੀ ਬਣਾਉਣਾ ਸਿੱਖ ਲਿਆ। ਤੇ ਕਹਿੰਦਾ ਉੱਥੇ ਇੱਕ ਦਿਨ ਸਰਦਾਰ ਆਇਆ। ਸਰਦਾਰ ਆ ਕੇ ਕਹਿੰਦਾ ਹੈ ਵੀ ਮੈਨੂੰ ਕੋਈ ਸਾਫ ਸੁਥਰਾ ਬੰਦਾ ਦੇ ਦੇ, ਜਿਹੜਾ ਪ੍ਰਸ਼ਾਦਾ ਪਾਣੀ ਵਧੀਆ ਪਕਾਉਂਦਾ ਹੋਵੇ, ਮੈਂ ਨੌਕਰੀ ਕਰਦਾ, ਬੱਚੇ ਮੇਰੇ ਪੰਜਾਬ ਨੇ, ਤੇ ਮੈਨੂੰ ਇੱਕ ਬੰਦਾ ਦੇ ਦੇ। ਕਹਿੰਦਾ ਵੀ ਮੇਰੇ ਮਾਮੇ ਨੇ ਮੈਨੂੰ ਭੇਜ ਦਿੱਤਾ ਵੀ ਤੂੰ ਜਾ। ਮਾਮਾ ਕਹਿੰਦਾ ਜਾ। ਕਹਿੰਦੇ ਮੈਂ ਚਲੇ ਗਿਆ। ਜਦੋਂ ਕਹਿੰਦਾ ਮੈਂ ਸਰਦਾਰ ਦੇ ਘਰ ਗਿਆ, ਸਰਦਾਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੇ ਰੋਜ਼। ਤੇ ਕਹਿੰਦਾ ਮੈਨੂੰ ਬੜਾ ਆਨੰਦ ਆਇਆ ਕਰੇ। ਵੇਖੋ, ਜਿਹੜੀ ਰੂਹ ਦਿਲੋਂ ਸਾਫ਼ ਹੈ ਨਾ, ਉਹ ਜਿੱਥੇ ਮਰਜ਼ੀ ਬਹਿ ਜਾਏ, ਉਹਨੂੰ ਉੱਥੇ ਹੀ ਆਨੰਦ ਆਏਗਾ। ਸਤਿਨਾਮ ਸ਼੍ਰੀ। ਤੇ ਵੇਖੋ, ਕਹਿੰਦਾ ਮੈਂ ਡਰਦਿਆਂ ਡਰਦਿਆਂ ਸਰਦਾਰ ਨੂੰ ਪੁੱਛਿਆ, ਸਰਦਾਰ ਜੀ, ਆ ਜੋ ਆ ਤੁਸੀਂ ਪੜ੍ਹਦੇ ਜੇ, ਕੀ ਇਹ ਮੈਂ ਵੀ ਪੜ੍ਹ ਸਕਦਾ? ਉਹ ਕਹਿੰਦੇ, ਹਾਂ, ਗੁਰੂ ਨਾਨਕ ਦਾ ਉਪਦੇਸ਼ ਸਾਰਿਆਂ ਵਾਸਤੇ ਸਾਂਝਾ ਹੈ, ਤੂੰ ਵੀ ਪੜ੍ਹ ਲੈ। ਕਹਿੰਦਾ ਮੈਂ ਹਿੰਦੀ 'ਚ ਗੁਟਕਾ ਸਾਹਿਬ ਲੈ ਲਿਆ। ਮੈਨੂੰ ਇੰਨੀ ਬਾਣੀ ਚੰਗੀ ਲੱਗਿਆ ਕਰੇ, ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਸੁਖਮਨੀ ਸਾਹਿਬ ਕਰਿਆ ਕਰਾਂ। ਆਖੋ ਸਤਿਨਾਮ ਸ਼੍ਰੀ। ਵੇਖੋ, ਜਿਹਨੂੰ ਇੱਛਾ ਨਾ ਮਿਲਣ ਦੀ, ਉਹ ਪਿੱਛੇ ਨਹੀਂ ਰਹਿੰਦੇ। ਕਿਉਂ? ਵੇਖੋ, ਘਰਦਿਆਂ ਨੇ ਕੱਢਿਆ, ਘਰੋਂ ਭੱਜ ਆਇਆ। ਮੋੜਿਆ ਨਹੀਂ ਮੋੜਿਆ, ਜਿੰਨਾ ਹੋਵੇ। ਉਹ ਨਹੀਂ ਮੁੜਦੇ। ਜਿਹਨੂੰ ਚਾਹਤ ਲੱਗੀ ਨਾ ਮਿਲਣ ਦੀ, ਉਹ ਫਿਰ ਬਹਾਨੇ ਨਹੀਂ ਪਾਉਂਦਾ। ਭੁੱਖ ਲੱਗੀ ਹੋਵੇ ਨਾ, ਫਿਰ ਬੰਦਾ ਇਹ ਨਹੀਂ ਪੁੱਛਦਾ ਦਾਲ ਬਣੀ ਕਿ ਪਨੀਰ ਬਣਿਆ, ਫਿਰ ਖਾਈ ਜਾਂਦਾ। ਤੇ ਕਹਿੰਦਾ ਮੈਂ ਜਪੀ ਜਾਇਆ ਕਰਾਂ। ਆਂਦਾ ਸਰਦਾਰ ਜੀ ਨੇ ਦੱਸਿਆ ਸੀ ਵੀ ਇਹ ਬਾਣੀ 'ਚ ਸ਼ਕਤੀ ਬੜੀ ਏ। ਕਹਿੰਦਾ ਉੱਥੇ ਹੀ ਮੈਨੂੰ ਕਿਸੇ ਬੰਦੇ ਨੇ ਸੁਨੇਹਾ ਲਾਇਆ ਵੀ ਜੇ ਤੂੰ ਨੌਕਰੀ ਕਰਨੀ ਏ ਇੰਡੋਨੇਸ਼ੀਆ ਦੇ ਵਿੱਚ, ਇੰਡੀਅਨ ਐਮਬੈਸੀ 'ਚ ਤੈਨੂੰ ਨੌਕਰੀ ਦਵਾ ਦੇਣਾ। ਵੀ ਜਿਵੇਂ ਆਪਾਂ ਇੱਥੋਂ ਕੈਨੇਡਾ ਅਮਰੀਕਾ ਜਾਣਾ ਹੋਵੇ, ਥੋੜੀ ਜਿਹੀ ਕੈਸ਼ ਦੀ ਬਾਤ ਕਰ, ਜਦੋਂ ਆਪਾਂ ਮੰਨ ਲਓ ਇੱਥੋਂ ਕੈਨੇਡਾ ਅਮਰੀਕਾ ਜਾਣਾ ਹੋਵੇ ਨਾ, ਤੇ ਉਹਨਾਂ ਦੀ ਅੰਬੈਸੀਆਂ ਨੇ ਇੱਥੇ ਕੈਨੇਡਾ ਅਮਰੀਕਾ ਦੀਆਂ, ਜਿਹੜੇ ਲੋਕਾਂ ਨੇ ਉਹ ਉਧਰੋਂ ਇੱਧਰ ਆਉਣਾ ਹੋਵੇ, ਆਪਣੇ ਇੰਡੀਆ ਦੀਆਂ ਅੰਬੈਸੀਆਂ ਉੱਧਰ ਨੇ, ਤੇ ਆਪਣੇ ਇੰਡੀਆ ਅੰਬੈਸੀ 'ਚ ਉਹਨੂੰ ਨੌਕਰੀ ਮਿਲ ਗਈ। ਉਹ ਕਹਿੰਦਾ ਮਨਾ ਭਾਂਡੇ ਮਾਂਜਦਾ ਮਾਂਜਦਾ, ਪ੍ਰਸ਼ਾਦੇ ਪਕਾਉਂਦਾ ਪਕਾਉਂਦਾ ਸਿੱਧਾ ਹੀ ਅਫਸਰ। ਆਂਦਾ ਮੈਂ ਉੱਥੇ ਗਿਆ, ਉੱਥੇ ਵੀ ਮੈਂ ਵਿਹਲਾ ਰਿਹਾ ਕਰਾਂ, ਕੰਮ ਜ਼ਿਆਦਾ ਨਾ ਹੋਇਆ ਕਰੇ, ਉੱਥੇ ਵੀ ਮੈਂ ਬਾਣੀ ਪੜ੍ਹੀ ਜਾਇਆ ਕਰਾਂ। ਉੱਥੇ ਮੇਰੀ ਤਰੱਕੀ ਹੋ ਗਈ ਥੋੜੇ ਮਹੀਨਿਆਂ 'ਚ ਹੀ, ਉੱਥੋਂ ਮੈਨੂੰ ਇੰਗਲੈਂਡ ਨੌਕਰੀ ਮਿਲ ਗਈ। ਕਹਿੰਦਾ ਮੈਂ ਆਖਿਆ ਵਾਕਈ ਬਾਣੀ 'ਚ ਸ਼ਕਤੀ ਬੜੀ ਏ। ਉਹਨੇ ਬਕਾਇਦਾ ਉਸ ਪੋਥੀ 'ਚ ਫੋਟੋਆਂ ਦਿੱਤੀਆਂ ਨੇ ਆਪਣੀਆਂ ਕਲੀਨ ਸ਼ੇਪ ਵਾਲੀਆਂ। ਹੁਣ ਕਹਿੰਦਾ ਜਿਹੜੀ ਅੰਬੈਸੀ ਇੰਗਲੈਂਡ ਦੀ ਏ, ਇੰਗਲੈਂਡ 'ਚ ਇੰਡੀਅਨ ਅੰਬੈਸੀ ਏ, ਉੱਥੇ ਇੰਗਲਿਸ਼ ਆਉਣੀ ਜ਼ਰੂਰੀ ਏ, ਅੰਗਰੇਜ਼ੀ ਆਉਣੀ ਜ਼ਰੂਰੀ। ਕਹਿੰਦਾ ਮੈਂ ਅੰਗਰੇਜ਼ੀ ਸਿੱਖਣ ਲੱਗ ਪਿਆ। ਜਿੱਥੇ ਮੈਂ ਅੰਗਰੇਜ਼ੀ ਸਿੱਖਣ ਜਾਂਦਾ, ਉੱਥੇ ਹੋਰ ਵੀ ਮੁਲਕਾਂ ਦੇ ਬੰਦੇ ਅੰਗਰੇਜ਼ੀ ਸਿੱਖਣ ਆਉਂਦੇ ਨੇ। ਉੱਥੇ ਕਹਿੰਦਾ ਵੀ ਇੱਕ ਬੀਬੀ ਵੀ ਆਉਂਦੀ, ਉਹਦਾ ਨਾਂ ਹੈ ਡਲੀਆ, ਬਕਾਇਦਾ ਉਹਨੇ ਫੋਟੋ ਦਿੱਤੀ, ਇਜ਼ਰਾਈਲ ਦੀ ਬੀਬੀ, ਉਹ ਵੀ ਅੰਗਰੇਜ਼ੀ ਸਿੱਖਣ ਆਉਂਦੀ। ਕਹਿੰਦਾ ਅਸੀਂ ਚਾਰ ਜਾਣਿਆਂ ਨੇ ਸਲਾਹ ਬਣਾਈ ਵੀ ਇੰਗਲੈਂਡ ਤੋਂ ਜਰਮਨ ਘੁੰਮਣ ਜਾਈਏ। ਤੇ ਸੰਗਤ ਜੀ, ਗੱਲ ਬੜੀ ਕਮਾਲ ਦੀ ਏ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਨਾ ਛਕਿਆ, ਭਾਵੇਂ ਹਿੰਦੂ ਵੀਰ ਏ ਭਾਵੇਂ ਸਿੱਖ ਏ, ਆਹ ਗੱਲ ਸੁਣੋਗੇ ਤੁਹਾਡਾ ਆਪ ਦਿਲ ਕਰੇਗਾ ਅੰਮ੍ਰਿਤ ਛਕਣ ਨੂੰ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਹੈ ਹਿੰਦੂ ਏ, ਰਾਮਾ ਨਾਂ ਏ। ਕਹਿੰਦਾ ਮੈਂ ਚੱਲ ਪਿਆ, ਅਸੀਂ ਜਰਮਨ ਘੁੰਮਣ ਚੱਲ ਪਏ ਗੱਡੀ ਤੇ। ਹੁਣ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਉਧਰ ਗਏ ਨੇ, ਉਹਨਾਂ ਨੂੰ ਪਤਾ ਹੈ ਵੀ ਇੰਗਲੈਂਡ ਤੋਂ ਜਰਮਨ ਬੰਦਾ ਗੱਡੀ ਤੇ ਜਾ ਸਕਦਾ ਹੈ। ਕਹਿੰਦਾ ਵੀ ਅਸੀਂ ਪਹੁੰਚੇ, ਹੋਟਲ ਨਾ ਮਿਲੇ ਕੋਈ ਵੀ। ਬੜੇ ਹੋਟਲ ਲੱਭੇ, ਅੱਜ ਕੱਲ੍ਹ ਤਾਂ ਆਨਲਾਈਨ ਜ਼ਮਾਨਾ ਹੈ, ਪਹਿਲਾਂ ਬੁਕਿੰਗ ਕਰ ਸਕਦੇ ਆ। ਕਹਿੰਦਾ ਇੱਕ ਹੋਟਲ ਮਿਲਿਆ ਜਿੱਥੇ ਦੋ ਕਮਰੇ ਨੇ। ਅਸੀਂ ਹੈ ਚਾਰ ਜਣੇ ਆ, ਤਿੰਨ ਬੰਦੇ ਆ, ਇੱਕ ਬੀਬੀ ਹੈ। ਕਹਿੰਦਾ ਉਹ ਡਲੀਆ ਕਹਿੰਦੀ ਮੈਨੂੰ, ਕਹਿੰਦੀ ਮੈਂ ਆ ਦੋਵਾਂ ਨਾਲ ਕਿਸੇ ਨਾਲ ਨਹੀਂ ਸੌਣਾ, ਮੈਂ ਰਾਮੇ ਨਾਲ ਸੌਂ ਜਾਂਗੀ। ਕਿਉਂ? ਇਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਪੜ੍ਹਦਾ, ਮੈਨੂੰ ਇਹਦੇ ਤੇ ਯਕੀਨ ਹੈ, ਇਹਦਾ ਮਨ ਨਹੀਂ ਮੇਰੇ ਤੇ ਡੋਲੇਗਾ। ਕਹਿੰਦਾ ਜਦੋਂ ਉਹਨੇ ਨਾਂ ਲਿੱਤਾ ਨਾ ਗੁਰੂ ਗੋਬਿੰਦ ਸਿੰਘ ਦਾ, ਕਹਿੰਦਾ ਮੈਂ ਬੜਾ ਘਬਰਾਇਆ। ਆਂਦਾ ਅਸੀਂ ਕਮਰੇ 'ਚ ਚਲੇ ਗਏ, ਮੈਂ ਅਰਦਾਸ ਕੀਤੀ, ਉਹ ਇਸ਼ਨਾਨ ਕਰਨ ਚਲੇ ਗਈ। ਹੇ ਕਲਗੀਆਂ ਵਾਲਿਆ, ਇਹਨੇ ਤੇਰਾ ਨਾਂ ਲਿੱਤਾ ਹੈ ਮਹਾਰਾਜ, ਮੈਂ ਤਾਂ ਕਲੀਨ ਸ਼ੇਵ ਆ, ਮੈਂ ਤੇਰਾ ਅੰਮ੍ਰਿਤ ਵੀ ਨਹੀਂ ਛਕਿਆ, ਮੇਰਾ ਮਨ ਨਾ ਡੋਲੇ ਪਾਤਸ਼ਾਹ, ਤੁਸੀਂ ਕਿਰਪਾ ਕਰੋ ਮੇਰਾ ਮਨ ਸਹੀ ਰਵੇ। ਕਹਿੰਦਾ ਮੈਂ ਇੰਨੀ ਜਦੋਂ ਅਰਦਾਸ ਕੀਤੀ, ਨਾਲ ਦੀ ਨਾਲ ਮੈਂ ਬੇਹੋਸ਼ ਹੋ ਗਿਆ, ਜਿਵੇਂ ਬੇਹੋਸ਼ੀ ਦੀ ਦਵਾਈ ਖਾ ਲਈ ਹੋਵੇ। ਨਾਲ ਦੀ ਨਾਲ ਬੇਹੋਸ਼ ਹੋ ਗਿਆ, ਬੈੱਡ ਤੇ ਡਿੱਗ ਪਿਆ। ਕਹਿੰਦਾ ਜਦੋਂ ਸਵੇਰੇ 2 ਵਜੇ ਮੈਂ ਉੱਠਦਾ ਸੀ ਅੰਮ੍ਰਿਤ ਵੇਲੇ ਨਾਮ ਜਪਣ ਲਈ, ਮਾਫ ਕਰਿਓ, ਨਾਮ ਜਪਣ ਲਈ ਨਹੀਂ, ਸੁਖਮਨੀ ਸਾਹਿਬ ਦਾ ਪਾਠ ਕਰਨ ਲਈ 2 ਵਜੇ ਉੱਠਦਾ ਸੀ। ਸਾਰਾ ਦਿਨ ਬੋਲ ਬੋਲ ਕੇ ਨਾ, ਜ਼ਿਆਦਾ ਬੋਲ ਬੋਲ ਕੇ ਹੰਭ ਜਾਂਦੇ ਆ। ਅੱਜ ਸਵੇਰੇ ਵੀ ਦੀਵਾਨ ਸੀ, ਕੱਲ੍ਹ ਵੀ ਦੀਵਾਨ ਸਨ, ਜ਼ਿਆਦਾ ਬੋਲ ਬੋਲ ਕੇ ਨਾ ਗੱਲਾਂ ਮਿਸ ਹੋਣ ਲੱਗ ਜਾਂਦੀਆਂ। ਉਹ ਕਹਿੰਦਾ ਵੀ ਜਦੋਂ ਮੈਂ 2 ਵਜੇ ਸਵੇਰੇ ਉੱਠਿਆ ਸੁਖਮਨੀ ਸਾਹਿਬ ਦਾ ਜਾਪ ਕਰਨ ਲਈ, ਜਦੋਂ ਬੈੱਡ ਤੋਂ ਲੱਤਾਂ ਥੱਲੇ ਲਾਈਆਂ, ਅਜੇ ਲੱਤਾਂ ਥੱਲੇ ਲੱਗੀਆਂ ਨਹੀਂ, ਸਾਹਮਣੇ ਗੁਰੂ ਗੋਬਿੰਦ ਸਿੰਘ ਖਲੋਤੇ ਨੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਾਹਮਣੇ ਕਲਗੀਆਂ ਵਾਲੇ ਪਾਤਸ਼ਾਹ। ਆਂਦਾ ਮੈਂ ਹੱਥ ਜੋੜੇ, ਕਹਿੰਦਾ ਸਿਰਫ ਮੈਨੂੰ ਇੰਨੀ ਗੱਲ ਕਹੀ, ਓ ਰਾਮਿਆ, ਜੇ ਹੁਣ ਮੈਨੂੰ ਵਰਤ ਲਿਆ ਨਾ ਤੇ ਮੇਰਾ ਹੋ ਵੀ, ਹੁਣ ਮੈਂ ਅੰਮ੍ਰਿਤ ਛਕ ਲਾ, ਜਾ ਮੈਂ ਤੇਰੇ ਤੋਂ ਇਹੋ ਜਿਹੀ ਸੇਵਾ ਲੈਣੀ, ਤੂੰ ਕਈਆਂ ਨੂੰ ਅੰਮ੍ਰਿਤ ਛਕਾਏਂਗਾ। ਆਖੋ ਸਤਿਨਾਮ ਸ੍ਰੀ ਗੱਜ ਕੇ ਆਖੋ ਸਤਿਨਾਮ ਸ੍ਰੀ ਕਹਿੰਦੇ ਤੂੰ ਕਈਆਂ ਨੂੰ ਅੰਮ੍ਰਿਤ ਛਕਾਉਣਾ ਹੈ।
ਵਾਹਿਗੁਰੂ। ਵਾਹਿਗੁਰੂ।
ਆਂਦਾ ਸਵੇਰ ਦੇ ਦਰਸ਼ਨ ਹੋਏ, 2 ਵਜੇ ਦਰਸ਼ਨ ਹੋਏ, ਮੈਂ ਬੇਹੋਸ਼ ਹੋ ਗਿਆ। ਸ਼ਾਮੀ 3-4 ਵਜੇ ਦੁਬਾਰਾ ਫੇਰ ਅੱਖ ਖੁੱਲ੍ਹੀ। ਕਹਿੰਦਾ ਮੈਂ ਜਦੋਂ ਉੱਠਿਆ, ਮੇਰਾ ਸਰੀਰ ਫੁੱਲਾਂ ਤੋਂ ਵੀ ਹੌਲਾ ਲੱਗੇ, ਆਨੰਦ ਹੀ ਆਨੰਦ ਲੱਗੇ। ਆਖੋ ਸਤਿਨਾਮ ਸ੍ਰੀ। ਆਨੰਦ ਭਇਆ ਮੇਰੀ ਮਾਏ।
ਇੱਕ ਵਾਰੀ ਮੇਰਾ ਕਿਵੇਂ ਹੋਇਆ ਨੀ ਮਿੱਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਆ ਮਿੱਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਆ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਆ ਰੀਠਿਆ।
ਸਾਰੀ ਸੰਗਤ ਦਾ ਧੰਨਵਾਦ ਹੈ। ਆਪ ਸਭ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਕੋਟ ਕੋਟ ਵਧਾਈਆਂ ਹੋਣ। ਸਾਰੇ ਹੀ ਅਰਦਾਸ ਕਰੋ ਵੀ ਗੁਰੂ ਨਾਨਕ ਸਾਡੇ ਮਨ 'ਚ ਵਸੇ ਤੇ ਸਾਡੇ ਮਨ 'ਚ ਪ੍ਰਗਟ ਹੋ ਜਾਵੇ। ਸਾਰੀ ਸੰਗਤ ਦਾ।